ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸਤਿਗੁਰਾਂ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਦੂਖ ਨਿਵਾਰਨ ਸਾਹਿਬ ਵਿਖੇ ਮਹੀਨਾਵਾਰੀ ਪੰਚਮੀ ਦਾ ਜੋੜ ਮੇਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ ਤੇ ਮਨਾਇਆ ਜਾਂਦਾ ਹੈ। ਇਸ ਮਹੀਨਾਵਾਰੀ ਪੰਚਮੀ ਦੇ ਜੋੜ ਮੇਲ ਤੇ ਬਹੁਤ ਵੱਡੀ ਤਾਦਾਦ ਵਿੱਚ, ਵੱਡੀ ਗਿਣਤੀ ਵਿੱਚ, ਬੜੀ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਅਸਥਾਨ ਤੇ ਪਹੁੰਚਦੀਆਂ ਹਨ, ਨਤਮਸਤਕ ਹੁੰਦੀਆਂ ਹਨ, ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ। ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਜਦੋਂ ਇਸ ਪਾਵਨ ਸਥਾਨ ਤੇ ਚੱਲ ਕਰਕੇ ਆਏ, ਮਾਘ ਸੁਦੀ ਪੰਚਮੀ ਦਾ ਦਿਹਾੜਾ ਸੀ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਬਚਨ ਨੇ, ਜਿਹੜਾ ਵੀ ਇੱਥੇ ਸਰਧਾ ਸ਼ਰਧਾ ਕੇ ਇਸ਼ਨਾਨ ਕਰੇਗਾ, ਗੁਰੂ ਕੇ ਸ਼ਬਦ ਨਾਲ ਜੁੜੇਗਾ, ਉਹਦੇ ਤਨ ਦੇ ਰੋਗ, ਮਨ ਦੇ ਰੋਗ, ਸਾਰੇ ਰੋਗ ਦੂਰ ਹੋਣਗੇ, ਮਨ ਇੱਛਤ ਫਲ ਦੀ ਪ੍ਰਾਪਤੀ ਹੋਵੇਗੀ। ਸੋ ਇਹ ਭਾਵਨਾਵਾਂ ਲੈ ਕਰਕੇ ਸੰਗਤਾਂ ਵੱਡੀ ਗਿਣਤੀ ਵਿੱਚ ਇਸ ਸਥਾਨ ਤੇ ਪਹੁੰਚਦੀਆਂ ਨੇ। ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਵਿਖੇ ਜਿੱਥੇ ਅੱਜ ਮਹੀਨਾਵਾਰੀ ਪੰਚਮੀ ਦਾ ਜੋੜ ਮੇਲ ਮਨਾਇਆ ਜਾ ਰਿਹਾ ਹੈ, ਉੱਥੇ ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਦਾ ਵੀ ਗੁਰਪੁਰਬ ਅੱਜ ਸੰਗਤਾਂ ਪਾਵਨ ਸਥਾਨ ਵਿਖੇ ਨਤਮਸਤਕ ਹੋਏ ਮਨਾ ਰਹੀਆਂ ਨੇ। ਸੋ ਸਮੂਹ ਸੰਗਤਾਂ ਨੂੰ ਪ੍ਰਬੰਧ ਵੱਲੋਂ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਪਾਲ ਸਿੰਘ ਹੈ ਜੀ।
ਅੱਜ ਉਰੇ ਇਸ਼ਨਾਨ ਕਰਨ ਆਇਆ ਪੰਚਮੀ ਮੌਕੇ?
ਇਹ ਕੱਤਕ ਦੀ ਪੰਚਮੀ ਹੈ ਜੀ, ਅੱਜ ਇਸ਼ਨਾਨ ਕਰਨ ਆਏ ਹਾਂ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ। ਬਾਕੀ ਮਹਾਰਾਜ ਸੰਸਾਰ ਤੇ ਸ਼ਾਂਤੀ ਵਸਾਣ, ਕਿਰਪਾ ਕਰਨ, ਸਭਨਾਂ ਦੇ ਘਰਾਂ ਵਿੱਚ ਘਰ ਸੁੱਖ ਵਰਤਾਣ, ਸਾਡੀ ਤੇ ਇਹੀ ਬੇਨਤੀ ਹੈ। ਅਸੀਂ ਤੇ ਜੰਮੇ ਪਲੇ ਇੱਥੇ ਹੈ ਜੀ, ਇੱਥੇ ਹੀ ਆਉਂਦੇ ਹਾਂ, ਇੱਥੇ ਦਰਸ਼ਨ ਕਰਦੇ ਹਾਂਜੀ। ਹਾਂ, ਕੋਈ ਸ਼ੱਕ ਨਹੀਂ। ਤੇ ਮਹਾਰਾਜ ਦੇ ਪੰਜ ਇਸ਼ਨਾਨ ਕਰੋ ਤੁਸੀਂ, ਜੋ ਕੁਝ ਮੰਗੋਗੇ ਮਿਲੇਗਾ ਇੱਥੇ। ਇਹ ਦਰ ਹੋ ਜਾਏ, ਇਸ ਦਰ ਤੋਂ ਕੋਈ ਖਾਲੀ ਨਹੀਂ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ ਮੈਮ, ਕੀ ਕਹਿਣਾ ਚਾਹੁੰਦੇ ਜੇ ਪੰਚਮੀ ਮੌਕੇ ਇਸ਼ਨਾਨ ਕਰਨ ਆਏ ਤੁਸੀਂ ਜੀ?
ਇਸ਼ਨਾਨ ਕਰਨ ਦੇ ਬਹੁਤ ਸ਼ਰਧਾ ਵਾਲੀ ਜਗ੍ਹਾ ਹੈ ਇੱਥੇ, ਬਹੁਤ ਸੁੱਖਣਾ ਪੂਰੀਆਂ ਹੁੰਦੀਆਂ, ਸਭ ਕੁਝ ਇੱਥੋਂ ਮਿਲਦਾ ਹੈ। ਮੈਨੂੰ 20 ਸਾਲ ਹੋ ਗਏ ਇੱਥੇ ਆਉਂਦੇ, ਸਭ ਕੁਝ ਮਿਲਿਆ ਮੈਨੂੰ। ਹਾਂ, ਇਸ਼ਨਾਨ ਕਰ ਫਿਰ ਡੇਢ ਮਹੀਨਾ ਹੋ ਗਿਆ, ਸੱਤ ਲੱਤ ਫ੍ਰੈਕਚਰ ਹੋ ਗਈ, ਸ਼ਰਧਾ ਨਾਲ ਹੀ ਬਾਬੇ ਜੀ ਨਾਲ ਠੀਕ ਹੋ ਗਏ ਆ, ਆਏ ਆ। ਹਾਂਜੀ।